ਜਦੋਂ ਇਹ ਕੁੰਡਾ ਖੋਲ ਕੇ ਬੂਹਾ ਖੋਲਣ, ਇਹਨਾਂ ਦੇ ਬੂਹਾ ਖੋਲਣ ਤੋਂ ਪਹਿਲਾਂ ਪਹਿਲਾਂ ਮੈਂ ਬੂਹਾ ਲੱਤ ਮਾਰ ਕੇ ਇਹਨਾਂ ਵੱਲ ਨੂੰ ਖੋਲਣਾ ਜੀ। ਤੇ ਕੁਦਰਤੀ ਗੱਲ ਆ, ਤੁਸੀਂ ਘਰ 'ਚ ਵੀ ਅਜਮਾ ਕੇ ਵੇਖੋ, ਜਦੋਂ ਤੁਸੀਂ ਬੂਹਾ ਖੋਲੋ, ਅਗਲੇ ਬੰਨਿਓ ਤੁਹਾਡਾ ਨਿਆਣਾ ਬੂਹਾ ਖੋਲ ਦੇ ਜਾਂ ਕੋਈ ਹੋਰ ਬੰਦਾ ਬੂਹਾ ਖੋਲ ਦਵੇ, ਤੁਸੀਂ ਇੱਕ ਵਾਰੀ ਡਰ ਕੇ ਦੋ ਕੁ ਪੈਰ ਤੇ ਪਛਾਂ ਹੁੰਦੇ ਹੀ ਜੇ। ਭਾਈ ਪੱਪੂ ਗੋਰਾ ਕਹਿੰਦਾ ਜਦੋਂ ਦਰਵਾਜ਼ਾ ਇਹਨਾਂ ਵੱਲ ਨੂੰ ਖੁੱਲਾ ਨਾ, ਬਹੁਤੇ ਨਹੀਂ ਤੇ 5 ਸਕਿੰਟ ਤੇ ਸਾਡੇ ਕੋਲ ਹੋਣੇ, ਬਸ ਓਨੇ ਹੀ ਬੜੇ ਆ। ਜੇ ਗੁਰੂ ਨੇ ਚਾਹਿਆ ਇਹਨਾਂ ਨੂੰ ਦੱਸਾਂਗੇ ਪੁੱਤ ਮੁਕਾਬਲਾ ਹੁੰਦਾ ਕੀ ਆ। ਆਰਪੀ ਸਿੰਘ ਤੇਜਾ ਬੂਹਾ ਖਲਵਾਉਣ ਦੀ ਤਿਆਰੀ ਕਰੇ। ਮਰਦ ਤੁਰਦਾ ਤੁਰਦਾ ਬਿਲਕੁਲ ਨੇੜੇ ਆਇਆ, ਉਹਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕੀਤਾ। ਅਜੇ ਜਿੰਦਰਾ ਖੁੱਲਦਾ ਏ, ਜਿੰਦਰਾ ਖੁੱਲ ਕੇ ਕੁੰਡਾ ਖੋਲਣ ਦੀ ਤਿਆਰੀ ਆ, ਜਾਂ ਭਾਈ ਪੱਪੂ ਗੋਰੇ ਨੇ ਲੱਤ ਮਾਰੀ, ਦਰਵਾਜ਼ਾ ਸੀਆਰਪੀ ਵਾਲੇ ਪਾਸੇ ਨੂੰ ਖੁੱਲਾ, ਪੁਲਿਸ ਭੱਜ ਕੇ ਥੋੜੀ ਜਿਹੀ ਪਛਾਣ ਨੂੰ ਹੋਈ, ਬਸ ਉਹ 2-4 ਸਕਿੰਟ ਬੜੇ ਸੀ। ਮਰਦ ਨੇ ਮੋਢੇ ਤੋਂ ਲਾਈ ਜੀਪੀਐਮ, ਜਿਵੇਂ ਵਿਹੜੇ ਦੇ ਵਿੱਚ ਦਰੀ ਵਿਛੀ ਹੁੰਦੀ ਆ ਨਾ, ਸੀਆਰਪੀ ਵਾਲਿਆਂ ਦੇ ਸੱਥਰ ਵਿਹੜੇ ਦੇ ਵਿੱਚ ਇਹ ਇਉਂ।
ਜਦੋਂ ਬੂਹਾ ਖੋਲਿਆ ਸ਼ੇਰ ਨੇ, ਉਹਦੇ ਚਿਹਰੇ ਉੱਤੇ ਲਾਲੀਆਂ ਆਈਆਂ, ਉਹਦੇ ਮੱਥੇ ਉੱਤੇ ਪੈ ਗਈਆਂ ਤਿਊੜੀਆਂ। ਉਹਦੇ ਮੱਥੇ ਉੱਤੇ ਪੈ ਗਈਆਂ ਤਿਊੜੀਆਂ, ਮੀਂਹ ਵਾਂਗ ਉਹਨਾਂ ਗੋਲੀਆਂ ਵਰਾਈਆਂ। ਇਹਨੂੰ ਆਖਦੇ ਮੁਕਾਬਲਾ ਜੇ ਮੂਜੀਓ।
ਇਹਨੂੰ ਆਖਦੇ ਮੁਕਾਬਲਾ ਜੇ ਮੁੱਜੀਓ, ਤੁਸੀਂ ਨਿੱਤ ਕਰਦੇ ਸੀ ਮਨ ਆਈਆਂ। ਉਹਦੇ ਨੇਤਰਾਂ ਨੇ ਖੂਨ ਉਗਲਛਿਆ। ਉਹਦੇ ਨੇਤਰਾਂ ਨੇ ਖੂਨ ਉਗਲਛਿਆ, ਆ ਹੋਣੀ ਅੱਜ ਨਾ ਟਲੇ। ਉਹਦੇ ਨੇਤਰਾਂ ਨੇ ਖੂਨ ਉਗਲਛਿਆ, ਵੇਖ ਵੈਰੀ ਦੀਆਂ ਉੱਡੀਆਂ ਹਵਾਈਆਂ। ਕਈ ਜਾਨ ਬਚਾ ਕੇ ਪਿੱਛੇ ਦੌੜਦੇ। ਕਈ ਜਾਨ ਬਚਾ ਕੇ ਪਿੱਛੇ ਦੌੜਦੇ, ਮੌਤ ਵੇਖ ਪਿੱਛੋਂ ਜੱਫੀਆਂ ਪਾਈਆਂ। ਆਖਰ ਵਿਹੜੇ ਵਿੱਚ ਆ ਗਏ ਤਿੰਨੇ ਸੂਰਮੇ। ਆਖਰ ਵਿਹੜੇ ਵਿੱਚ ਆ ਗਏ ਤਿੰਨੇ ਸੂਰਮੇ। ਚਾਦਰ ਭੁੱਲ ਗਿਆ ਸਭ ਚਤਰਾਈਆਂ, ਸਾਲ ਕਰੜੇ ਵਿਖਾਏ ਹੱਥ ਯੋਧਿਆਂ। ਸਾਲ ਕਰੜੇ ਵਿਖਾਏ ਹੱਥ ਯੋਧਿਆਂ, ਧੰਨ ਸੂਰੇ ਧੰਨ ਉਹਨਾਂ ਦੀਆਂ ਮਾਈਆਂ। ਸਾਲ ਕਰੜੇ ਵਿਖਾਏ ਹੱਥ ਯੋਧਿਆਂ। ਹੋ
ਖਾੜਕੂ ਯੋਧੇ ਵਿਹੜੇ ਦੇ ਵਿੱਚ ਆਏ ਤੇ ਮੌਤ ਭੱਜ ਭੱਜ ਕੇ ਸੀਆਰਪੀ ਨੂੰ ਜੱਫੀਆਂ ਪਾਉਣ ਲੱਗੀ। ਹੁਣ ਤਿੰਨ ਬਹਾਦਰ ਵਿਹੜੇ 'ਚ ਖਲੋਤੇ ਨੇ ਤੇ ਪਹਿਲੇ ਹੱਲੇ ਆਰਪੀ ਸਿੰਘ ਤੇਜਾ ਮੂਧਾ ਹੋ ਕੇ ਧਰਤੀ ਤੇ ਜਾ ਡਿੱਗਾ। ਹੁਣ ਸੀਆਰਪੀ ਵਿਹੜੇ 'ਚੋਂ ਬਾਹਰ ਭੱਜਣੀ ਸ਼ੁਰੂ ਹੋਈ। ਆਰਪੀ ਸਿੰਘ ਤੇਜੇ ਦੀ ਛਾਤੀ ਤੇ ਪੈਰ ਰੱਖਿਆ ਭਾਈ ਪੱਪੂ ਗੋਰੇ ਨੇ। ਤੇਜਿਆ, ਆ ਖਲੋਤਾ ਹੀ ਗੋਰਾ, ਤੂੰ ਆ ਨਾ ਜੀਪ ਦੇ ਮਗਰ ਬੰਨ ਕੇ ਖੜਨਾ, ਤਾਂ ਹੀ ਉੱਠ, ਜੇ ਰੱਖਦਾ ਹਿੰਮਤ ਤੇ ਕਰਕੇ ਵਿਖਾ ਕੁਝ। ਪਰ ਓਨੇ ਚਿਰ ਨੂੰ ਆਰਪੀ ਸਿੰਘ ਤੇਜੇ ਦਾ ਭੌਰ ਉਡਾਰੀ ਮਾਰ ਕੇ ਕਿਸੇ ਹੋਰ ਦੁਨੀਆ 'ਚ ਜਾ ਵਸਿਆ ਸੀ। ਮੁਕਾਬਲਾ ਸ਼ੁਰੂ ਹੋ ਗਿਆ, ਸਾਰੇ ਪਿੰਡ 'ਚ ਰੌਲਾ ਪੈ ਗਿਆ, ਲੜਾਈ ਸ਼ੁਰੂ ਹੋ ਗਈ, ਲੜਾਈ ਸ਼ੁਰੂ ਹੋ ਗਈ। ਤਿੰਨ ਖਾੜਕੂ ਯੋਧੇ ਉਸ ਵਿਹੜੇ ਦੇ ਵਿੱਚੋਂ ਬਾਹਰ ਨੂੰ ਨਿਕਲਣੇ ਸ਼ੁਰੂ ਹੋਏ। ਲੜਦਿਆਂ ਲੜਦਿਆਂ ਵਿਹੜੇ ਚੋਂ ਬਾਹਰ ਆਏ, ਗਲੀ 'ਚ ਆਏ, ਬਾਜ਼ਾਰ 'ਚ ਆਏ। ਅਗਲੇ ਬੰਨੇ ਖੇਤ ਖੁੱਲੇ ਸੀ, ਮੈਦਾਨ ਖੁੱਲਾ ਸੀ, ਇਹਨਾਂ ਤਿੰਨਾਂ ਨੇ ਭੱਜ ਕੇ ਜਾਣਾ ਸੀ। ਹੁਣ ਤਿੰਨੇ ਜਾਣੇ ਲੜਦੇ ਲੜਦੇ ਇੱਕ ਦੂਜੇ ਦਾ ਬਚਾਅ ਕਰਦਿਆਂ ਕਰਦਿਆਂ ਖੇਤਾਂ ਨੂੰ ਨਿਕਲਦੇ ਜਾਂਦੇ ਆ। ਅਚਾਨਕ ਭਾਈ ਪੱਪੂ ਗੋਰੇ ਨੇ ਪਛਾਂ ਮੁੜ ਕੇ ਵੇਖਿਆ ਤੇ ਨਾਲ ਦਿਆਂ ਨੂੰ ਕਹਿੰਦਾ, ਰੁਕ ਜੋ, ਰੁਕ ਜੋ। ਕਹਿੰਦੇ ਜਹੇਦਾਰਾ, ਘੇਰਾ ਬੜਾ ਵੱਡਾ ਹੈ, ਘੱਟੋ ਘੱਟ 6 ਥਾਣਿਆਂ ਦੀ ਪੁਲਿਸ ਲੱਗਦੀ ਆ, ਖਾਕੀ ਹੀ ਖਾਕੀ ਆ ਚਾਰੇ ਬੰਨੇ, ਨਿਕਲਿਆ ਨਹੀਂ ਜਾਣਾ। ਕਹਿੰਦਾ ਨਿਕਲਿਆ ਜਾਵੇ ਚਾ ਨਾ ਜਾਵੇ, ਪਰ ਜਿਹੜੀ ਮੈਂ ਅਰਦਾਸ ਗੁਰੂ ਦੇ ਅੱਗੇ ਕੀਤੀ ਉਹ ਪੂਰੀ ਕਰਨ ਦਾ ਟਾਈਮ ਆ ਗਿਆ। ਆਓ ਟਾਹਲੀ ਦੇ ਵਿੱਚ ਇੱਕ ਜਿਪਸੀ ਵੱਜੀ ਆ ਨਾ। ਉਹ ਕਹਿੰਦੇ ਹਾਂ। ਕਹਿੰਦਾ ਉਹਦੇ ਵਿੱਚ ਕੌਣ ਆ? ਕਹਿੰਦੇ ਪਤਾ ਨਹੀਂ ਲੱਗਦਾ। ਕਹਿੰਦਾ ਕਸ਼ਮੀਰ ਸਿੰਘ ASI ਬੈਠਾ ਜੇ, ਜਿਹਨੇ ਗ੍ਰੰਥੀ ਸਿੰਘ ਦੀਆਂ ਲੱਤਾਂ ਤੋੜੀਆਂ ਸੀ ਤੇ ਮੈਂ ਸਹੁੰ ਖਾਧੀ ਉਦਣ ਦੀ, ਸੱਚੇ ਪਾਤਸ਼ਾਹ ਜਿੱਦਣ ਮਰਜ਼ੀ ਜਾਨ ਕੱਢ ਲਈ, ਪਰ ਇਹ ਬੰਦਾ ਮੈਥੋਂ ਮਰਵਾਉਣਾ ਹੀ। ਹੁਣ ਇਹ ਗੱਲ ਮੈਂ ਚਸ਼ਮਦੀਦ ਬੰਦਿਆਂ ਨੂੰ ਪੁੱਛੀ ਆ ਜਿਨ੍ਹਾਂ ਨੇ ਉਹ ਮੁਕਾਬਲਾ ਕਦੀ ਕੋਠਿਆਂ ਤੇ ਚੜ੍ਹ ਕੇ ਵੇਖਿਆ ਵਾ। ਮੈਂ ਇੱਕ ਗੱਲ ਹੋਰ ਕਹਿ ਦਿਆਂ, ਭਾਈ ਪੱਪੂ ਗੋਰੇ ਦੀ ਮਾਂ ਨੇ ਆਪਣਾ ਪੁੱਤ ਲੜਦਾ ਵੀ ਕੋਠੇ ਤੋਂ ਵੇਖਿਆ ਕਦੀ, ਕਿਉਂਕਿ ਬਹੁਤਾ ਦੂਰ ਨਹੀਂ ਸੀ ਉਹ ਪਿੰਡ, ਬਿਲਕੁਲ ਨੇੜੇ ਨੇੜੇ ਆ।
ਚਸ਼ਮਦੀਦ ਬੰਦੇ ਕਹਿੰਦੇ ਆ, ਭਾਈ ਪੱਪੂ ਗੋਰਾ ਆਪਣੇ ਨਾਲਦਿਆਂ ਨੂੰ ਕਹਿੰਦਾ, ਮੈਨੂੰ ਕਵਰ ਫਾਇਰਿੰਗ ਦਿਓ। ਹੁਣ ਜਿਹੜੇ ਤੁਹਾਡੇ ਚੋਂ CRP ਵਾਲੇ ਵੀਰ ਆ ਜਾਂ ਪੁਲਿਸ ਵਾਲੇ ਵੀਰ ਬੈਠੇ ਆ ਜਾਂ ਤੁਹਾਡੇ ਚੋਂ ਕੋਈ ਮਿਲਟਰੀ ਵਾਲੇ ਵੀਰ ਬੈਠੇ, ਉਹ ਚੰਗੀ ਤਰ੍ਹਾਂ ਸਮਝਦੇ ਆ ਵੀ ਕਵਰ ਫਾਇਰਿੰਗ ਕਿੱਦਾਂ ਦਿੱਤੀ ਜਾਂਦੀ, ਉਹ ਕਿੰਨੀ ਕੁ ਕਾਰਗਰ, ਉਹ ਕਿੱਦਾਂ ਕੰਮ ਆਉਂਦੀ, ਮੇਰੇ ਨਾਲੋਂ ਤੁਸੀਂ ਜ਼ਿਆਦਾ ਜਾਣਦੇ ਹੋ। ਚੱਲਦਾ ਚੱਲਦਾ ਭਾਈ ਪੱਪੂ ਗੋਰਾ ਜਿਪਸੀ ਦੇ ਨੇੜੇ ਆ ਗਿਆ ਤੇ ਕਾਲਰ ਤੋਂ ਫੜ ਕੇ ਕਸ਼ਮੀਰ ਸਿੰਘ ASI ਕੱਢ ਲਿਆ। ਉਹਨੇ ਬੜੇ ਤਰਲੇ ਕੱਢੇ, ਕਹਿੰਦਾ ਜਾਣ ਦੇ, ਕਹਿੰਦਾ ਨਹੀਂ। ਇਹ ਦੱਸ ਵੀ ਤਾਬਿਆ ਬੈਠੇ ਗ੍ਰੰਥੀ ਨੇ ਤੇਰਾ ਕੀ ਵਿਗਾੜਿਆ ਸੀ ਜਦੋਂ ਤੂੰ ਲੱਤਾਂ ਤੋੜ ਕੇ ਆਇਆ ਸੀ? ਤੈਨੂੰ ਗੁਰੂ ਦੀ ਸੰਗਤ ਨੇ ਤੇ ਕੁਝ ਨਹੀਂ ਸੀ ਆਖਿਆ। ਤੇਰਾ ਘੜਾ ਪਾਣੀ ਖਤਮ ਹੋ ਚੁੱਕਾ ਹੈ, ਦੁਨੀਆ ਤੋਂ ਤੇਰਾ ਸਾਰਾ ਸਿਸਟਮ ਖਤਮ ਹੋ ਚੁੱਕਾ ਹੈ। ਦੱਸਣ ਵਾਲੇ ਦੱਸਦੇ ਆ, ਭਾਈ ਪੱਪੂ ਗੋਰੇ ਨੇ ਆਪਣੀ GPM ਮੋਢੇ ਤੇ ਪਾ ਲਈ, ਆਪਣੀ ਦੱਬ 'ਚ ਰੱਖਿਆ ਮਾਊਜ਼ਰ ਕੱਢਿਆ, ਉਹ ਸਾਰੇ ਦਾ ਸਾਰਾ ਮਾਊਜ਼ਰ ਕਸ਼ਮੀਰ ਸਿੰਘ ASI ਦੀ ਛਾਤੀ 'ਚ ਖਾਲੀ ਕੀਤਾ ਸੀ। ਸਤਿ ਸ੍ਰੀ ਅਕਾਲ ਦਾ ਜੈਕਾਰਾ ਲੱਗਾ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਸੀ।